ਹੈਲੋ ਜੀ, ਗੁੱਡ ਆਫਟਰਨੂਨ। ਸੋ ਕਿਵੇਂ ਹੋ ਜੀ ਸਾਰੇ? ਤਾਂ ਅੱਜ ਮੈਂ ਬਣਾ ਰਹੀ ਹਾਂ ਸਾਬੂਦਾਨੇ ਦੀ ਖਿਚੜੀ। ਤੇ ਇੱਧਰ ਲਿਆ ਮੈਂ ਸਾਬੂਦਾਨਾ, ਇਹਨੂੰ ਆਪਾਂ ਭਿਉਂ ਦਿੰਨੇ ਆ 15 ਮਿੰਟ ਲਈ, ਇਸ ਤਰ੍ਹਾਂ ਭਿਉਂ ਦਿੰਨੇ ਆ। ਤੇ ਹੁਣ ਆਪਾਂ ਸਬਜ਼ੀਆਂ ਕੱਟ ਲੈਂਦੇ ਆ, ਤੇ ਤੁਸੀਂ ਬਣੇ ਰਹੋ ਮੇਰੇ ਨਾਲ। ਸੋ ਗਾਇਸ ਦੇਖੋ, ਇੱਧਰ ਮੈਂ ਸਬਜ਼ੀਆਂ ਕੱਟ ਲਈਆਂ ਤੇ ਇੱਕ ਗਾਜਰ ਲਈ ਆ, ਬਰੀਕ ਕੱਟੀ ਆ, ਥੋੜੇ ਜਿਹੇ ਮਟਰ, ਥੋੜੀ ਗੋਭੀ, ਸ਼ਿਮਲਾ ਮਿਰਚ ਹਾਫ ਔਰ ਪਿਆਜ਼। ਤੇ ਮੈਂ ਥੋੜੀ ਬਣਾ ਰਹੀ ਹਾਂ, ਤੁਸੀਂ ਕਮ ਜ਼ਿਆਦਾ ਜਿੰਨੀ ਵੀ ਬਣਾਉਣੀ ਉਸ ਤਰ੍ਹਾਂ ਲੈ ਸਕਦੇ ਹੋ। ਤਾਂ ਚਲੋ ਫਿਰ ਬਣੇ ਰਹੋ ਮੇਰੇ ਨਾਲ। ਇੱਧਰ ਕੜਾਈ ਵੀ ਗਰਮ ਹੋ ਚੁੱਕੀ ਹੈ, ਤਾਂ ਸਭ ਤੋਂ ਪਹਿਲਾਂ ਇਹਦੇ ਵਿੱਚ ਪਾਵਾਂਗੀ ਮੈਂ ਦੇਸੀ ਘਿਓ। ਤੁਸੀਂ ਰਿਫਾਈਨਡ ਆਇਲ ਵੀ ਲੈ ਸਕਦੇ ਹੋ। ਸੋ ਘਿਓ ਗਰਮ ਹੋ ਰਿਹਾ ਤਾਂ ਸਭ ਤੋਂ ਪਹਿਲਾਂ ਪਾਵਾਂਗੇ ਪਿਆਜ਼। ਸੋ ਗਾਇਸ, ਪਿਆਜ਼ ਬਰਾਊਨ ਨਹੀਂ ਕਰਨਾ। ਤੇ ਹੁਣ ਇਹਦੇ 'ਚ ਪਾ ਦਾਂਗੀ ਮੈਂ ਟਮਾਟਰ, ਇੱਕ ਛੋਟਾ ਕੱਟਿਆ ਹੋਇਆ ਸੀ ਮੈਂ ਬਰੀਕ। ਤੇ ਇਹਨੂੰ ਵੀ ਜ਼ਿਆਦਾ ਨਹੀਂ ਆਪਾਂ ਸੇਕ ਲਗਾਉਣਾ। ਤਾਂ ਹੁਣ ਇਹਦੇ ਵਿੱਚ ਪਾ ਦਾਂਗੀ ਮੈਂ ਸਾਰੀਆਂ ਸਬਜ਼ੀਆਂ, ਜਿਵੇਂ ਗਾਜਰ, ਸ਼ਿਮਲਾ ਮਿਰਚ, ਫਿਰ ਮਟਰ, ਗੋਭੀ। ਸੋ ਗਾਇਜ਼, ਅਗਰ ਕਿਸੇ ਨੂੰ ਡਾਇਬਟੀਜ਼ ਹੈ ਤਾਂ ਉਹਨੂੰ ਇਹ ਖਿਚੜੀ ਬਣਾ ਕੇ ਜ਼ਰੂਰ ਦਿਓ ਸਾਬੂਦਾਨੇ ਦੀ, ਕਿਉਂਕਿ ਡਾਕਟਰ ਵੀ ਕਹਿੰਦੇ ਨੇ ਕਿ ਸਾਬੂਦਾਨੇ ਦੀ ਖਿਚੜੀ ਖਾਣੀ ਚਾਹੀਦੀ ਆ ਡਾਇਬਟੀਜ਼ ਵਾਲੇ ਨੂੰ। ਤੇ ਇੱਕ ਬਾਉਲ ਸਵੇਰ ਨੂੰ ਜ਼ਰੂਰ ਦਿਓ ਬ੍ਰੇਕਫਾਸਟ ਵਿੱਚ, ਤੇ ਬ੍ਰੇਕਫਾਸਟ ਸਾਬੂਦਾਨੇ ਦੀ ਖਿਚੜੀ ਦਾ ਹੀ ਕਰੋ। ਤੋ ਦੇਖੋ, ਸਾਬੂਦਾਨਾ ਵੀ ਹੋ ਗਿਆ ਸਾਡਾ ਤੇ ਇੱਧਰ ਸਬਜ਼ੀਆਂ ਵੀ ਹੋ ਰਹੀਆਂ ਆ। ਸੋ ਗਾਇਜ਼, ਹੁਣ ਇਹਦੇ ਵਿੱਚ ਮਸਾਲੇ ਐਡ ਕਰ ਦਿੰਨੀ ਆ। ਤੇ ਸਭ ਤੋਂ ਪਹਿਲਾਂ ਪਾ ਦਾਂਗੀ ਨਮਕ ਟੇਸਟ ਅਨੁਸਾਰ, ਹਲਦੀ ਔਰ ਲਾਲ ਮਿਰਚ ਪਾਊਡਰ, ਤੁਸੀਂ ਹਰੀ ਮਿਰਚ ਵੀ ਪਾ ਸਕਦੇ ਹੋ, ਤੇ ਗਰਮ ਮਸਾਲਾ। ਤੇ ਇਹਨਾਂ ਨੂੰ ਤੁਸੀਂ 3-4 ਮਿੰਟ ਲਈ ਪਕਾ ਲਓ ਤੇ ਬਾਅਦ ਵਿੱਚ ਸਾਬੂਦਾਨਾ ਪਾਉਣਾ ਇਹਦੇ ਵਿੱਚ। ਤੇ ਜਲਦੀ ਜਲਦੀ ਚਲੋ ਫਿਰ ਇਹਨੂੰ ਆਪਾਂ ਸੇਕ ਲਗਵਾ ਲੈਂਦੇ ਹਾਂ। ਸੋ ਗਾਇਸ, 2-3 ਮਿੰਟ ਹੋ ਗਏ ਆ, ਤਾਂ ਚੈੱਕ ਕਰ ਲੈਂਦੇ ਆ। ਤਾਂ ਦੇਖੋ, ਸਬਜ਼ੀਆਂ ਪੱਕ ਚੁੱਕੀਆਂ ਤੇ ਹੁਣ ਇਹਦੇ ਵਿੱਚ ਪਾ ਦਵਾਂਗੀ ਮੈਂ ਸਾਬੂਦਾਨਾ। ਦੇਖੋ, ਤੇ ਪਾਣੀ ਵੀ ਨਾਲ ਹੀ ਪਾ ਦੇਣਾ।
ਸੋ ਇਸ ਨੂੰ ਹੁਣ ਮੈਂ 2 ਮਿੰਟ ਲਈ ਸੇਕ ਲਗਵਾਵਾਂਗੀ ਤੇ ਸਾਡੀ ਸਾਬੂਦਾਨੇ ਦੀ ਖਿਚੜੀ ਬਣ ਕੇ ਰੈਡੀ ਹੋ ਜਾਏਗੀ। ਤੇ ਢੱਕ ਕੇ ਇਸ ਨੂੰ 2 ਮਿੰਟ ਲਈ ਸੇਕ ਲਗਵਾ ਲੈਂਦੀ ਆ। ਸੋ ਗਾਇਜ਼, 2 ਮਿੰਟ ਹੋ ਗਏ ਤਾਂ ਚਲੋ ਦੇਖਦੇ ਹਾਂ। ਸੋ ਦੇਖੋ, ਖਿਚੜੀ ਸਾਡੀ ਬਣ ਚੁੱਕੀ ਹੈ ਸਾਬੂਦਾਨੇ ਦੀ। ਸੋ ਗੈਸ ਨੂੰ ਬੰਦ ਕਰ ਦਿੰਨੀ ਆ ਤੇ ਗਰਮ ਗਰਮ ਆਪਾਂ ਇਹਨੂੰ ਸਰਵ ਕਰਦੇ ਆ। ਸੋ ਗਾਇਜ਼, ਉੱਪਰੋਂ ਦੀ ਪਾ ਦਿੰਦੇ ਆ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੇ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਕਿਵੇਂ ਦੀ ਲੱਗੀ, ਪਲੀਜ਼ ਜ਼ਰੂਰ ਦੱਸ ਦੇਣਾ। ਤੇ ਅਗਰ ਮੇਰੀ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦੇਣਾ। ਸੋ ਬਹੁਤ ਹੀ ਟੇਸਟੀ ਬਣਦੀ ਆ, ਹੈਲਦੀ ਹੁੰਦੀ ਆ, ਸਾਨੂੰ ਹਰ ਇੱਕ ਨੂੰ ਖਾਣੀ ਚਾਹੀਦੀ ਆ। ਤੇ ਸੋ ਦੇਖੋ ਜੀ। ਸੋ ਗਾਇਜ਼, ਲਾਸਟ ਤੱਕ ਮੇਰੇ ਨਾਲ ਬਣੇ ਰਹਿਣ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। Thank you.